ਕਿ ਜਿਹੜਾ ਸਿੱਧ ਸਾਧਕ ਹੈ, ਇਸ ਸੰਸਾਰ ਦੇ ਅੰਦਰ ਪਰਮਾਤਮਾ ਦਾ ਨਾਮ ਸਿਮਰਨ ਕਰਨ ਵਾਲੇ ਬਹੁਤ ਨੇ। ਸੰਸਾਰ ਦੇ ਅੰਦਰ ਸਿੱਧ ਸਾਧਕ ਕਹਿੰਦੇ ਨੇ ਜੋਗੀ ਪੀਰ, ਜੋਗ ਸਾਧਨਾ ਕਰਨ ਵਾਲੇ ਜਾਂ ਹੋਰ ਸਾਧਨਾ ਕਰਨ ਵਾਲੇ ਬਹੁਤ ਨੇ ਸੰਸਾਰ ਦੇ ਅੰਦਰ, ਪਰ ਅਸੀਂ ਕੇਵਲ ਤੇ ਕੇਵਲ ਉਹਨਾਂ ਦੀ ਹੀ ਸੰਗਤ ਕਰਨੀ ਹੈ ਜਿਹੜੇ ਕਿ ਕੇਵਲ ਤੇ ਕੇਵਲ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ। ਜਿਹੜੇ ਕਿਸੇ ਹੋਰ ਦੀ ਸਿਫਤ ਸਲਾਹ ਕਰਦੇ ਨੇ, ਆਪਾਂ ਉਹਨਾਂ ਦੀ ਸੰਗਤ ਨਹੀਂ ਕਰਨੀ। ਜੇਕਰ ਅਸੀਂ ਉਹਨਾਂ ਦੀ ਸੰਗਤ ਕਰਾਂਗੇ ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਦੀ ਸੰਗਤ ਕਰਦਿਆਂ ਮਨ ਪ੍ਰਭੂ ਦੇ ਨਾਲ ਸਿਮਰਨ ਵਿੱਚ ਜੁੜੇਗਾ। ਜਦੋਂ ਅਸੀਂ ਐਸੀ ਬੰਦਗੀ ਕਰਨ ਵਾਲੇ ਦਾ ਦੀ ਸੰਗਤ ਕਰਾਂਗੇ, ਜਿਵੇਂ ਹੁਣ ਆਪਾਂ ਗੁਰੂ ਦੀ ਸੰਗਤ ਕਰਦੇ ਹਾਂ, ਤੇ ਸਾਡਾ ਮਨ ਹੈ ਜਿਹੜਾ ਉਹ ਪਰਮਾਤਮਾ ਦੇ ਸਿਮਰਨ ਕਰਨ ਵਿੱਚ ਜੁੜੇਗਾ, ਪਰ ਮਨ ਦੇ ਹੱਠ ਦੇ ਨਾਲ ਕਦੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਇਹ ਜਿਹੜੇ ਜੋਗੀ ਸੀ, ਇਹ ਮਨ ਦੇ ਹੱਠ ਦੇ ਨਾਲ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਸੀ, ਆਪਣੇ ਸਰੀਰ ਨੂੰ ਤਪਾਉਂਦੇ ਸੀ, ਰਿੱਧੀਆਂ ਸਿੱਧੀਆਂ ਹਾਸਲ ਕਰਕੇ ਦੁਨੀਆ ਨੂੰ ਵਿਖਾਉਣਾ, ਉਹਨਾਂ ਦੇ ਕੋਲੋਂ ਭਾਗਾਂ ਵਾਲੇ ਆਪਣੀਆਂ ਜੈ ਜੈਕਾਰਾਂ ਕਰਾਉਣੀਆਂ, ਮੱਥੇ ਟਿਕਾਉਣਾ, ਪਰ ਇਸ ਤਰੀਕੇ ਦੇ ਨਾਲ ਉਸ ਪਰਮਾਤਮਾ ਨੂੰ ਨਹੀਂ ਪਾ ਸਕੇ। ਇਸ ਕਰਕੇ ਸਤਿਗੁਰੂ ਨੇ ਕਹਿ ਦਿੱਤਾ ਕਿ ਮਨ ਦੇ ਹੱਠ ਨਾਲ ਪਰਮਾਤਮਾ ਦੀ ਪ੍ਰਾਪਤੀ ਦੀ ਚਾਹਤ ਰੱਖਣ ਵਾਲੇ ਆਦਮੀ ਆਪਣੇ ਜੀਵਨ ਦਾ ਨਿਸ਼ਾਨਾ ਪੂਰਾ ਨਹੀਂ ਕਰ ਸਕਦੇ। ਜਿਹੜੇ ਕਹਿੰਦੇ ਨੇ ਅਸੀਂ ਮਨ ਦੇ ਹੱਠ ਨਾਲ ਪਾ ਲਾਂਗੇ, ਉਹਨਾਂ ਦੇ ਜੀਵਨ ਦਾ ਨਿਸ਼ਾਨਾ ਕਦੇ ਪੂਰਾ ਨਹੀਂ ਹੁੰਦਾ, ਕਿਉਂਕਿ ਸਤਿਗੁਰੂ ਨੇ ਬਾਣੀ ਵਿੱਚ ਕਹਿ ਦਿੱਤਾ, ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਕਹਿੰਦੇ ਮਨ ਦੇ ਹੱਠ ਦੇ ਨਾਲ ਕਦੇ ਪਰਮਾਤਮਾ ਨਹੀਂ ਮਿਲਦਾ ਹੁੰਦਾ। ਦੁਨੀਆ ਦੇ ਵਿੱਚ ਐਸੇ ਜੋਗੀ, ਭਗਾਂ ਵਾਲੇ, ਉਹ ਘਰ-ਬਾਰ ਛੱਡ ਕੇ ਜੰਗਲਾਂ ਦੇ ਵਿੱਚ ਫਿਰਨ ਵਾਲੇ, ਮਨ ਦੇ ਹੱਠ ਨਾਲ ਸਾਧਨਾ ਕਰਨ ਵਾਲੇ, ਆਪਣੇ ਸਰੀਰ ਨੂੰ ਤਪਾਉਣ ਵਾਲੇ, ਕਹਿੰਦੇ ਉਹ ਕਰਮ ਕਰ ਕਰਕੇ ਥੱਕ ਗਏ ਨੇ, ਪਰ ਉਸ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਈ। ਤੇ ਜਿਵੇਂ ਕਿ ਪਰਮਾਤਮਾ ਦੀ ਪ੍ਰਾਪਤੀ ਹੈ, ਜਿਵੇਂ ਕਿ ਕਾਗਜ਼ ਲੂਣ, ਕਾਗਜ਼ ਹੁੰਦਾ ਨਾ ਆਪਾਂ ਕਾਗਜ਼ ਤੇ ਲੂਣ, ਇਹਨਾਂ ਨੂੰ ਘਿਓ ਦੀ ਸੰਗਤ ਹੋ ਜਾਏ। ਜੇ ਆਪਾਂ ਕਾਗਜ਼ ਵੈਸੇ ਪਾਣੀ ਦੇ ਵਿੱਚ ਸੁੱਟ ਦਈਏ ਤੇ ਗਲ ਜਾਂਦਾ ਹੈ, ਜੇ ਕਾਗਜ਼ ਨੂੰ ਘਿਓ ਦੇ ਵਿੱਚ ਲਬੇੜ ਕੇ ਸੁੱਟ ਦਈਏ ਤੇ ਫਿਰ ਕਾਗਜ਼ ਗਲਦਾ ਨਹੀਂ।
ਇਸੇ ਤਰ੍ਹਾਂ ਲੂਣ ਹੈ, ਲੂਣ ਨੂੰ ਪਾਣੀ ਦੇ ਵਿੱਚ ਸੁੱਟ ਦਿਆਂਗੇ, ਖੁਰ ਜਾਣਾ ਹੈ, ਪਰ ਭਾਗਾਂ ਵਾਲਿਓ, ਜਦੋਂ ਇਸ ਲੂਣ ਨੂੰ ਘਿਓ ਵਿੱਚ ਰਲਾ ਕੇ ਸੁੱਟ ਦਿਆਂਗੇ, ਕਦੇ ਘਿਓ ਇਹ ਜਿਹੜਾ ਲੂਣ ਖੁਰਦਾ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜਾ ਕਮਲ ਦਾ ਫੁੱਲ ਹੈ, ਇਹ ਭਾਗਾਂ ਵਾਲਿਓ, ਜਦੋਂ ਤੱਕ ਇਸ ਨੂੰ ਪਾਣੀ ਮਿਲਦਾ ਹੈ ਤੇ ਇਹ ਕਮਲਾਉਂਦਾ ਨਹੀਂ। ਤਿੰਨ ਉਦਾਹਰਨਾਂ ਦੇ ਕੇ ਜੋ ਆਪਾਂ ਅੱਗੇ ਜਾ ਕੇ ਪੜ੍ਹਾਂਗੇ, ਤਿੰਨ ਉਦਾਹਰਨਾਂ ਦੇ ਕੇ ਸਤਿਗੁਰੂ ਸਮਝਾਉਂਦੇ ਨੇ ਕਿ ਜਿਵੇਂ ਕਿ ਕਾਗਜ਼ ਲੂਣ ਘਿਓ ਦੀ ਸੰਗਤ ਕਰਕੇ ਗਲਦਾ ਨਹੀਂ, ਜਿਵੇਂ ਕਿ ਇੱਕ ਕਮਲ ਦਾ ਫੁੱਲ ਪਾਣੀ ਦੀ ਸੰਗਤ ਕਰਕੇ ਕਮਲਾਉਂਦਾ ਨਹੀਂ, ਤੇ ਭਾਗਾਂ ਵਾਲਿਓ, ਇਸੇ ਤਰ੍ਹਾਂ ਹੀ ਜੇ ਅਸੀਂ ਨਾਮ ਜਪਣ ਵਾਲਿਆਂ ਦੀ ਸੰਗਤ ਕਰਾਂਗੇ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨ ਵਾਲੇ ਨੇ, ਜੇਕਰ ਅਸੀਂ ਉਹਨਾਂ ਦੀ ਸੰਗਤ ਕਰਾਂਗੇ ਤੇ ਭਾਗਾਂ ਵਾਲਿਓ, ਫਿਰ ਜਿਹੜਾ ਜਮਦੂਤ ਹੈ ਉਹ ਵੀ ਸਾਡਾ ਕੁਝ ਨਹੀਂ ਵਿਗਾੜ ਸਕਦਾ। ਜਿਵੇਂ ਕਿ ਕਾਗਜ਼ ਨੂੰ ਘਿਓ ਲਾ ਦਿਆਂਗੇ, ਪਾਣੀ ਉਸ ਦਾ ਕੁਝ ਨਹੀਂ ਵਿਗਾੜ ਸਕਦਾ, ਤੇ ਭਾਗਾਂ ਵਾਲਿਓ, ਜਿਵੇਂ ਲੂਣ ਨੂੰ ਘਿਓ ਦੀ ਸੰਗਤ ਕਰਾ ਕੇ ਪਾਣੀ ਵਿੱਚ ਸੁੱਟ ਦਈਏ, ਪਾਣੀ ਲੂਣ ਦਾ ਕੁਝ ਨਹੀਂ ਵਿਗਾੜ ਸਕਦਾ। ਜਿਵੇਂ ਕਿ ਭਾਗਾਂ ਵਾਲਿਓ, ਕਮਲ ਦਾ ਫੁੱਲ ਹੈ, ਪਾਣੀ ਤੋਂ ਬਿਨਾਂ ਨਹੀਂ ਕਮਲਾਉਂਦਾ। ਇਸੇ ਤਰ੍ਹਾਂ ਆਪਾਂ ਜੇ ਐਸੇ ਤਤਵੇਤਾ, ਐਸੇ ਮਹਾਤਮਾ ਦੀ, ਐਸੇ ਸਾਧੂ ਦੀ, ਐਸੇ ਸੰਤ ਦੀ, ਗੁਰੂ ਦੀ ਸੰਗਤ ਕਰਾਂਗੇ, ਜਿਹੜਾ ਪਰਮਾਤਮਾ ਦਾ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਸਿਮਰਨ ਕਰਨ ਵਿੱਚ ਮਨ ਜੁੜੇਗਾ, ਤੇ ਜਿਹੜਾ ਜਮਦੂਤ ਹੈ ਉਹ ਸਾਡਾ ਕੁਝ ਨਹੀਂ ਵਿਗਾੜ ਸਕਦਾ। ਭਾਵ ਕਿ ਅਸੀਂ ਜੇ ਜਮਦੂਤਾਂ ਦੀ